ਪਰਦਾ ਭਰਮ ਦਾ ਵੀ ਕਿੱਥੇ ਆਓ, ਸਮਝ ਗਏ? ਲੋਕ ਤੇ ਪਰਲੋਕ ਦੇ ਵਿੱਚ ਸਿਰਫ ਭਰਮ ਦਾ ਪਰਦਾ ਹੈ। ਵਿਚਾਰ ਨੇ ਜਿਹੜੇ ਆਪਣੇ, ਜਿੰਨਾ ਚਿਰ ਵਿਚਾਰਾਂ ਵਿੱਚ ਮਨ ਹੈ, ਇਸ ਮਾਇਆ ਦੇ ਦਾਇਰੇ ਵਿੱਚ, ਇਹਨੂੰ ਬਾਹਰ ਨਹੀਂ ਦਿਸਦਾ। ਹੁਣ ਇਹ ਜਿਹੜਾ ਬਾਹਰ ਹੈ ਇਸ ਤ੍ਰੈ ਗੁਣਾਂ ਤੋਂ, ਇਹ ਸਾਰਾ ਇਹ ਵੀ ਸੂਖਮ ਹੈ, ਇਹ ਵੀ ਸੂਖਮ ਹੈ। ਸਿਰਫ ਵਿਚਾਰਾਂ ਦਾ ਪਰਦਾ ਵਿੱਚ, ਇਹਨੂੰ ਕੂੜ ਦੀ ਪਾਲ ਵੀ ਕਹਤਾ ਹੈ, ਜਿਹੜਾ ਸਾਡੇ ਤੇ ਮਾਲਕ ਦੇ ਦਰਮਿਆਨ। ਇਸ ਕਰਕੇ ਆਹ ਜਿਹੜਾ ਜਿੰਨਾ ਚਿਰ ਇੱਥੋਂ ਸਾਡਾ ਜਨਮ ਨਹੀਂ ਹੁੰਦਾ, ਮਨ ਇਸ ਏਰੀਏ ਤੋਂ ਬਾਹਰ ਨਹੀਂ ਜਾਂਦਾ, ਓਨਾ ਚਿਰ ਇਹਦਾ ਭਰਮ ਨਹੀਂ ਦੂਰ ਹੁੰਦਾ। ਇਸ ਕਰਕੇ ਇਹਦਾ ਭਰਮ ਕਿੱਥੇ ਜਾ ਕੇ ਮਿਟੇਗਾ, ਕਿੱਥੇ ਦੁਬਿਧਾ ਖਤਮ ਹੋਵੇਗੀ? ਜਦੋਂ ਗੁਰੂ ਦੀ ਸ਼ਰਨ ਵਿੱਚ ਆ ਕੇ ਇਸ ਮਾਇਆ ਤੋਂ ਬਾਹਰ ਚਲੇ ਜਾਏਗਾ। ਆ ਬਾਹਰ ਸੁੰਨ ਹੀ ਸੁੰਨ ਹੈ, ਸੁੰਨ ਵਿੱਚ ਸਮਾਏਗਾ, ਉਥੋਂ ਨਾਦ ਪ੍ਰਗਟ ਹੋਏਗਾ, ਉਹਦੇ ਵਿੱਚ ਸਮਾਏਗਾ, ਫਿਰ ਜਾ ਕੇ ਕਿਤੇ ਇਹਨੂੰ ਪਛਾਣ ਆਵੇਗੀ, ਫਿਰ ਇਹਦਾ ਭਰਮ ਦੂਰ ਹੁੰਦਾ। ਇਸ ਕਰਕੇ ਗੁਰਬਾਣੀ ਵਿੱਚ ਸਮਝਾਤਾ ਆਪਾਂ ਨੂੰ, ਮਾਇਆ ਫਾਸ ਬੰਧ ਨਹੀਂ ਫਾਰੇ, ਅਰ ਮਨ ਸੁੰਨ ਨਾ ਲੁਕੇ, ਆਪਾ ਬਦ ਨਿਰਮਾਣ ਨਾ ਚੀਨੇ, ਇਨ ਬਿਧ ਅਬਹਿ ਨ ਚੁਕੇ। ਜਿੰਨਾ ਚਿਰ ਇਥੋਂ ਇਹ ਗਰਭ ਤੋਂ ਬਾਹਰ ਨਹੀਂ ਜਾਂਦਾ ਮਾਇਆ ਤੋਂ, ਓਨਾ ਚਿਰ ਸੁੰਨ ਚ ਨਹੀਂ ਸਮਾਉਂਦਾ, ਨਾਦ ਪ੍ਰਗਟ ਨਹੀਂ ਹੁੰਦਾ, ਜਾਗਤ ਅਵਸਥਾ ਚ ਨਹੀਂ ਆਉਂਦਾ, ਓਨਾ ਚਿਰ ਇਹਦਾ ਭਰਮ ਨਹੀਂ ਜਾਂਦਾ। ਜਿੰਨਾ ਚਿਰ ਇਸ ਏਰੀਏ ਵਿੱਚ ਇਹ ਸੁੱਤਾ ਹੈ, ਜੋ ਪੜ੍ਹਦੇ ਹੋ, ਤੇ ਇਹ ਗੁਣ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ। ਹੁਣ ਜਿਹੜੇ ਗੁਰੂ ਦੀ ਕਿਰਪਾ ਹੁੰਦੀ, ਜਿਨ੍ਹਾਂ ਗੁਰੂ ਦੀ ਸ਼ਰਨ ਵਿੱਚ ਆਏ, ਉਹਨਾਂ ਨੇ ਆਹ ਹੀ ਇਹਦੇ ਬੰਧਨ ਤੋਂ ਆਜ਼ਾਦ ਕਰਾਉਣਾ ਹੈ, ਮਾਇਆ ਤੋਂ ਇਹਦਾ ਜਨਮ ਕਰਾਉਣਾ ਹੈ। ਜਿਹਨਾਂ ਦੇ ਗੁਰ ਕੇ ਜਨਮੇ ਗਵਨ ਮਿਟਾਇਆ, ਇਥੋਂ ਹੀ ਇਹਦਾ ਜਨਮ ਹੋਣਾ ਹੈ, ਫਿਰ ਜਾ ਕੇ ਇਸ ਨੇ ਖੇਲ ਖੇਲਣਾ ਹੈ।